ਕੀ ਹਾਲ ਚਾਲ ਆ? ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦਾ ਵਲੌਗ ਆਪਣਾ ਸਟਾਰਟ ਹੈਗਾ ਦੋਸਤੋ ਨਕੋਦਰ ਤੋਂ। ਤੇ ਟਾਈਮ ਹੋ ਗਿਆ ਦੋਸਤੋ 3 ਵੱਜ ਕੇ 52 ਮਿੰਟ, 3 ਵੱਜ ਕੇ 52 ਮਿੰਟ। ਤੇ ਰੱਬ ਤੁਹਾਡਾ ਭਲਾ ਕਰੇ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਦੇ ਵਲੌਗ 'ਚ ਤੁਹਾਡਾ ਹੈਗਾ ਜੀ ਪੂਰਾ welcome. ਤੇ ਮੈਂ ਤੁਹਾਡਾ ਆਪਣਾ Satpal Singh, ਪਿੰਡ ਬੁੱਢੇ ਵਾਲਾ। ਤੇ ਅੱਜ ਦੀ ਵਲੌਗ ਦੀ ਸਟਾਰਟਿੰਗ ਆਪਣੀ ਹੈਗੀ ਨਕੋਦਰ ਤੋਂ। ਆਪਾਂ ਰਾਤ ਨਕੋਦਰ ਹੀ ਰੁਕੇ ਸੀਗੇ। ਆਪਾਂ ਰੂਟ ਕੱਲ੍ਹ ਦੇ ਵਲੌਗ ਤੋਂ ਹੀ ਦੇਖਿਆ ਵਾ। ਤੇ ਆਪਾਂ ਕਪੂਰਥਲਾ ਜਲੰਧਰ ਲੈ ਕੇ ਗਏ ਸੀ ਰੂਟ। ਤੇ ਆਹ ਦੇਖੋ, ਆਪਾਂ ਨਕੋਦਰ ਸ਼ਹਿਰ 'ਚ ਆ ਗਏ ਆ, ਐਂਟਰ ਕਰ ਗਏ ਆ। ਨਕੋਦਰ ਸ਼ਹਿਰ 'ਚ ਆਪਾਂ ਐਂਟਰੀ ਕਰ ਗਏ ਆ। ਆਪਣਾ ਨਕੋਦਰ ਤੋਂ ਹੈਗਾ 3-4 ਕਿਲੋਮੀਟਰ, 5 ਕਿਲੋਮੀਟਰ ਅੱਗੇ ਪਿੰਡ ਆ ਮਲਸੀਆਂ ਰੋਡ ਤੇ ਨੂਰਪੁਰ ਚੱਠਾ। ਤੇ ਆ ਗਿਆ ਨਕੋਦਰ ਸ਼ਹਿਰ। ਇਹ ਆ ਗਈ ਜਗ੍ਹਾ ਲਾਡੀ ਸਾਈਂ ਜੀ ਦੀ, ਤੇ ਸਾਰੀ ਸੰਗਤ ਜਾਣਦੀ ਆ। ਤੇ ਇਹ ਆ ਗਿਆ ਬਾਪੂ ਮੁਰਾਦ ਸ਼ਾਹ ਜੀ ਦਾ ਡੇਰਾ। ਇੱਧਰਲੀ ਸਾਈਡ ਕਰੋ ਦਰਸ਼ਨ, ਉਹ ਸਾਹਮਣੇ ਡੇਰਾ ਵਾ। ਆਪਣੇ ਕੋਲ ਟਾਈਮ ਘੱਟ ਆ ਦੋਸਤੋ, ਨਹੀਂ ਤਾਂ ਆਪਾਂ ਤੁਹਾਨੂੰ ਡੇਰਾ ਜ਼ਰੂਰ ਦਿਖਾਉਂਦੇ। ਤੇ ਇਸ ਰੋਡ ਤੇ ਆ ਮੁਰਾਦ ਸ਼ਾਹ ਜੀ ਦਾ ਡੇਰਾ, ਉਹ ਦਿਖ ਰਿਹਾ ਵਾ, ਕਰ ਲਓ ਦਰਸ਼ਨ। ਤੇ ਇੱਧਰ ਲੱਗਾ ਹੈ ਬੋਰਡ ਮੁਰਾਦ ਸ਼ਾਹ ਜੀ ਦਾ, ਤੇ ਇੱਧਰ ਉਹ ਵੱਡਾ ਬੋਰਡ ਲੱਗਿਆ ਹੋਇਆ ਵਾ। ਤੇ ਇੱਧਰ ਲਾਡੀ ਸਾਈਂ ਜੀ ਦੀ ਜਗ੍ਹਾ। ਤੇ ਠੀਕ ਆ ਦੋਸਤੋ ਮਿੱਤਰੋ, ਤੇ ਆਪਾਂ ਚੱਲਦੇ ਆਂ ਫਿਰ ਹੁਣ ਹੱਬ 'ਚ ਨੂੰ, ਮਿਲਦੇ ਆਂ। ਰੂਟ ਕਿੱਧਰ ਦਾ ਦੇਖਦੇ ਆਂ। ਸ਼ਾਇਦ ਫੋਨ ਤਾਂ ਆਪਾਂ ਨੂੰ ਆਇਆ ਹੋਇਆ ਪੰਚਕੂਲੇ ਸੋਲਨ ਦਾ ਹੀ। ਤੇ ਅੱਜ ਤੁਹਾਨੂੰ ਕਰਾਉਂਦੇ ਆ ਪਹਾੜੀਆਂ ਦੀ ਸੈਰ। ਠੀਕ ਆ ਦੋਸਤੋ, ਆਜੋ ਮਿਲਦੇ ਆ ਫਿਰ ਆਪਾਂ ਹੱਬ 'ਚ। ਲਓ ਜੀ ਦੋਸਤੋ ਤੇ ਮਿੱਤਰੋ, ਟਾਈਮ ਹੋ ਗਿਆ 5:30, 5 ਵੱਜ ਕੇ 32 ਮਿੰਟ ਤੇ ਆਪਾਂ ਵੀ ਕੰਪਨੀ ਪਹੁੰਚ ਗਏ ਸੀ। ਤੇ ਜੁਗਨੂ ਜੀ ਖੜੇ ਆ। ਤੇ ਆਜੋ ਦੇਖੀਏ ਕਿੱਥੇ ਦਾ ਪਲਾਨ ਆ, ਕਿੱਧਰ ਦੀ ਲੋਡ ਹੋ ਰਹੀ ਆ ਗੱਡੀ ਆਪਣੀ। ਸੀਲ ਸੂਲ ਕਟਵਾਈਏ। ਸਰਦਾਰ ਜੀ ਵੀ ਨਿਕਲ ਗਏ ਮੈਨੂੰ ਲੱਗਦਾ ਜੰਮੂ ਵਾਲੇ। ਚਲੋ ਵਧੀਆ, ਉਹਨਾਂ ਦੇ ਅੱਜ ਸਰਕਾਰੀ ਕੰਮ ਸੀ। लो जी, गाड़ी लोड होने लग गई है। आ रहा, आ रहा, ऊपर आ रहा हूँ। ਠੀਕ ਹੈ ਜੀ ਦੋਸਤੋ, ਕਰਵਾਈਏ ਲੋਡ ਤੇ ਟਾਈਮ ਨਾਲ ਨਿਕਲੀਏ ਸੋਲਨ ਪੰਚਕੂਲਾ। कहाँ भैया, कहाँ का लोड कर रहे हो गाड़ी हमारा? हाँ जी, कहाँ का लोड कर रहे हो गाड़ी?
ये सोलन पंचकुला।
ठीक है जी, धन्यवाद। और ईशान? बढ़िया।
इन पे काम ज्यादा पड़ता है, ये सो बहुत जल्दी आते हैं। ये भी डालना।
वो
तो मेहनत करेंगे तो सोएंगे ना भाई।
सही बात, सही बात।
ज्यादा काम करेंगे तो सोएंगे, जो काम नहीं करेगा उसको नींद नहीं आएगी।
ये चोर यहाँ खड़ा है।
चोर धीरज, ठीक है। हैं?
काली टोपी वाला चोर है ये।
काली टोपी वाला चोर है। ये गांव में चोरी करते हुए पकड़ा गया था, फिर ये यहाँ भाग आया।
अब इसने भेस बदल रखा है, पहले दाढ़ी उड़ी रखा था, अब शेव करा के रखा
है। दाढ़ी छुपा के रखा है दाढ़ी।
कम है। छुपा के रखा है दाढ़ी। चलो, और ठीक ठाक सब?
ये फेस लो इसका, चोर का फेस लो, तो बंदे पकड़ेंगे तुम्हारे, कमेंट में लिख के आएगा।
<laughs> इसके सात टोट है।
फेस लो।
ये इसकी बात कर रहे हैं।
उस्ताद, हेलो, रोहित, ओ रोहित।
हाँ, हाँ, हाँ।
हाँ, कैपकट अभी
वही सही है।
कैपकट से यार।
और टॉम, टाइम हो गया है। ते कौन है? ओमकार? कौन है? अच्छा। ते गाड़ी लोड हो गई है हमारी, हम निकल रहे हैं जी। पेपर हमें मिल गए हैं, तो जोर सर को मिल के आते हैं एक बार। जोर सर को मिल के निकलते हैं फिर हम। टाइम हो गया है। ओके जी, बाय। आज तो टाइम से गाड़ी लोड हो गई है हमारी, और स्टॉक कम ही आया है, कहते थे ज़्यादा आना है। जोर सर, गुड मॉर्निंग जी। ਬੁਲਾਓ ਜੀ, ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ। ਸਦਾਮ ਸਾਹਿਬ, अस्सलाम वालेकुम जी। बोलो वालेकुम सलाम। लो जी, हम निकलते हैं, टाइम हो गया है हमारा। तो लेके ऊपर वाले का नाम, वाहिगुरु सच्चे पातशाह करे किरपा सबके ऊपर। ड्राइवर भाई जिंदाबाद चाहिए और ਡਰਾਈਵਰਾਂ ਤੇ ਕਿਰਪਾ ਚਾਹੀਦੀ ਆ। ਓਮਕਾਰ ਜੀ, राम राम जी, राम राम, राम राम। कर रहा हूँ मैं गाड़ी पीछे। और ठीक ठाक? रुक जा फिर, सील लगा दिया रे। चलो ठीक है फिर, ओके बाय, चलते हैं। ਦੋਸਤੋ ਤੇ ਮਿੱਤਰੋ, ਆਪਾਂ ਪਹੁੰਚ ਗਏ ਆ ਰਾਜਪੁਰੇ। ਟਾਈਮ ਹੋ ਗਿਆ ਹੈ 7:45 ਤੇ ਸੜਕ ਦਾ ਕੰਮ ਵੀ ਚੱਲ ਰਿਹਾ ਹੈ, ਜਾਰੀ ਆ। ਤੇ ਅੱਜ ਦਿਨ ਹੈਗਾ, ਬਾਬੇ ਦੀ ਵੀ ਜਗ੍ਹਾ ਤਿਆਰ ਹੋ ਗਈ ਹੈ, ਬਸ ਥੋੜਾ ਹੀ ਟਾਈਮ ਆ। ਤੇ ਸੜਕ ਦਾ ਕੰਮ ਚਾਲੂ ਹੋ ਗਿਆ। ਜਾਂ ਖੱਡੇ ਬਣ ਜਾਣਗੇ ਹੁਣ, ਦੇਖੋ ਕਿੰਨੀ ਛੇਤੀ ਬਣਾਉਂਦੇ ਆ ਇਹ।
ਅੱਜ ਐਤਵਾਰ ਆ, ਐਤਵਾਰ ਕਰਕੇ ਰਾਜਪੁਰਾ ਚੌਂਕ, ਗਗਨ ਚੌਂਕ ਵੀ ਖਾਲੀ ਆ। ਸੂਰਜ ਦੇਵਤਾ ਵੀ ਆਏ ਹੋਏ ਨੇ ਟਾਈਮ ਨਾਲ ਹੀ। ਦਿਨ ਖੁੱਲ੍ਹ ਗਏ ਆ ਹੁਣ ਤੇ ਦਿਨਾਂ 'ਚ ਪੈ ਗਿਆ ਫਰਕ। ਤੇ ਆਪਾਂ ਵੀ ਦੋਸਤੋ ਆਏ ਆ, 2-3 ਦਿਨਾਂ ਬਾਅਦ ਆਏ ਆ ਆਪਾਂ ਇਸ ਰੂਟ ਤੇ। ਤੇ ਚੜ੍ਹ ਗਏ ਸੀ ਆਪਾਂ। ਜੈ ਸ਼ੰਕਰ ਮਹਾਦੇਵ ਭੋਲੇ ਭੰਡਾਰੀ। ਲਓ ਜੀ, ਮਿਲਦੇ ਆ ਫਿਰ ਆਪਾਂ ਪੰਚਕੂਲੇ। ਤੇ ਆਪਾਂ ਆ ਗਏ ਸੀ ਆਪਣੇ ਜੀਰਕਪੁਰ ਵਾਲੇ ਰੂਟ ਤੇ ਰਾਜਪੁਰੇ ਤੋਂ। ਇਹ ਦੇਖੋ, ਜਾ ਰਹੇ ਆਪਾਂ ਪੰਚਕੂਲਾ ਸੋਲਨ। ਇੱਕ ਲੋਕੇਸ਼ਨ ਪੰਚਕੂਲੇ ਦੀ, ਇੱਕ ਸੋਲਨ ਦੀ ਆ। ਤੇ ਦੋਸਤੋ ਤੇ ਮਿੱਤਰੋ, ਆਪਾਂ ਪਹੁੰਚ ਗਏ ਆ ਪੰਚਕੂਲੇ। ਟਾਈਮ ਹੋ ਗਿਆ 8 ਵੱਜ ਗਏ 27 ਮਿੰਟ ਤੇ ਪੰਚਕੂਲੇ ਆਪਾਂ ਆ ਗਏ ਸੀਗੇ। ਤੇ ਦੇਖਦੇ ਆਂ ਜੀ ਸਟੋਰ ਖੁੱਲ੍ਹਾ ਤੇ ਖਾਲੀ ਕਰਕੇ ਆਪਾਂ ਨਿਕਲੀਏ। ਪੰਚਕੂਲੇ ਦਾ ਇੱਕ ਹੀ ਸਟੋਰ ਆਪਣੇ ਕੋਲੇ ਤੇ ਫਿਰ ਤੁਹਾਨੂੰ ਕਰਾਉਂਦੇ ਆ ਸੈਰ ਆਪਾਂ ਪਹਾੜਾਂ ਦੀ। पंचकूला आज संडे है, संडे के कारण भीड़ भड़क्का कम है, ट्रैफिक कम है दोस्तों। ਦੇਖਦੇ ਹਾਂ ਦੋਸਤੋ, ਅਗਰ ਸਟੋਰ ਖੁੱਲ੍ਹਾ ਹੋਇਆ ਤੇ ਆਪਾਂ ਟਾਈਮ ਨਾਲੇ ਖਾਲੀ ਕਰਕੇ ਫਿਰ ਆਪਾਂ ਸੋਲਨ ਦੀ ਚੜ੍ਹਾਈ ਚੜ੍ਹ ਜਾਣਾ। ਦਿਨ ਖੁੱਲ੍ਹ ਗਿਆ ਦੋਸਤੋ, ਧੁੱਪ ਚੜ੍ਹਨ ਲੱਗ ਗਈ ਆ, ਟਾਈਮ ਨਾਲ ਧੁੱਪ ਚੜ੍ਹੀ ਹੋਈ ਆ, ਵਧੀਆ ਦਿਨ ਲੱਗਿਆ ਹੋਇਆ ਵਾ। ਕੋਟੀ ਜਾਕਟ ਉਤਰੂਗੀ, ਜਾਣੀ ਕਹਿਣ ਦਾ ਮਤਲਬ ਸੋਲਨ ਜਾ ਕੇ। ਇਹ ਆ ਗਿਆ 11:15 ਦਾ ਚੌਂਕ। लो जी, जग्गू जी की चाय पीते हैं। बहुत दिन हो गए चाय नहीं पी जग्गू जी की। और जग्गू जी, कैसे हो? ठीक ठाक हो? इधर हेलो हाय करो। जग्गू जी की चाय पिए हुए 3 दिन हो गए। पंचकूला में है ये, सेक्टर 11 में मंदिर के सामने चाय वाले हैं। ਲਓ ਜੀ, ਆਏ ਹਾਏ ਹਾਏ ਹਾਏ, ਖੜ੍ਹ ਜਾਓ ਬਈ, ਖੜ੍ਹ ਜਾਓ, ਖੜ੍ਹ ਜਾਓ ਬਈ, ਖੜ੍ਹ ਜਾਓ। ਦੋਸਤੋ, ਇੱਕ ਸਟੋਰ ਸਾਡਾ ਬੰਦ ਹੋ ਗਿਆ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਲੋਕੇਸ਼ਨ। ਉਹ ਇਹ ਵਾਲਾ ਸਟੋਰ ਆਪਣਾ ਬੰਦ ਹੋ ਗਿਆ ਤੇ ਇੱਥੇ ਹੁਣ ਦੂਸਰਾ ਸਟੋਰ ਆ ਰਿਹਾ ਵਾ। ਜੱਗੂ ਕਹਿੰਦਾ ਚਾਹ ਵਾਲਾ ਕਿ ਮੇਰਾ ਵੀ ਘਾਟਾ ਪੈ ਗਿਆ ਬਈ। 2000, 2500 ਦੀ ਚਾਹ ਜਾਂਦੀ ਸੀ ਉਹਦੀ ਵਿਚਾਰੇ ਦੀ, ਤੇ ਘਾਟਾ ਹੀ ਪੈਣਾ ਵਾ। ਆ ਜਾਓ, ਦੇਖਦੇ ਹਾਂ ਲੋਕੇਸ਼ਨ ਤੇ ਖੁੱਲ੍ਹਿਆ ਕਿ ਨਹੀਂ ਖੁੱਲ੍ਹਾ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਪਹੁੰਚ ਗਏ ਅਸੀਂ ਆਪਦੀ ਲੋਕੇਸ਼ਨ ਤੇ, ਤੇ ਗਾਰਡ ਸਾਹਿਬ ਆਉਂਦੇ ਆ, ਗਾਰਡ ਸਾਹਿਬ ਨੂੰ ਮਿਲਦੇ ਆ। ਗਾਰਡ ਸਾਹਿਬ ਜੀ, ਰਾਮ ਰਾਮ ਜੀ। ਜੈ ਸਿਆ ਰਾਮ ਜੀ। ਕੀ ਹਾਲ ਆ?
ਇਹ ਦੇਖੋ, ਇਹਨਾਂ ਦੀ ਵੀ ਲੜਾਈ ਆ ਬਾਈ। ਆਪਾਂ ਕਹਿੰਦੇ ਆ ਇਨਸਾਨ ਲੜਦੇ ਆ, ਇੱਧਰ ਭੈਣ ਚੋ ਜਾਨਵਰ ਵੀ ਲੜਦੇ ਆ। ਟੈਂ ਟੈਂ ਟੈਂ, ਡਿਕ ਚਿਕ ਡਿਕ ਚਿਕ ਡਿਕ ਚਿਕ। ਲੈ ਵੀ ਅੱਜ ਦੇਖੋ ਕਿਹੜਾ ਜਿੱਤਦਾ। ਮੈਚ ਲੱਗ ਗਿਆ ਪੂਰਾ, ਪੂਰਾ, ਪੂਰਾ ਮੈਚ ਫਸਵਾਂ, ਫਸਵਾਂ ਮੈਚ ਲੱਗਿਆ ਹੋਇਆ ਪੂਰਾ। ਛੱਡ ਦੋ ਵੀ, ਛੱਡ ਦੋ, ਬਸ, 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 ਰਹਿਣ ਦੋ, ਰਹਿਣ ਦੋ। ਉਹ ਕਹਿੰਦਾ ਮੈਂ ਨਹੀਂ ਘੱਟ, ਉਹ ਕਹਿੰਦਾ ਮੈਂ ਨਹੀਂ ਘੱਟ। ਬਾਈ ਦੇਖੋ, ਲੈ ਵੀ ਫੜੀ ਹੋਈ ਆ ਬਾਈ, ਗਿੱਚੀ, ਗਿੱਚੀ ਤੋਂ ਫੜਿਆ ਹੋਇਆ। ਇਹ ਨਹੀਂ ਛੱਡਦਾ ਅੱਜ, ਇਹ ਨਹੀਂ ਛੱਡਦਾ। ਇਹ ਲੈ ਵੀ, ਇਹ ਲੈ ਵੀ, ਲੈ ਵੀ ਹੁਣ ਧੱਫੇ ਚੱਲ ਪਏ। ਲੈ ਵੀ ਲੈ, ਚੱਕ ਦੋ, ਚੱਕ ਦੋ, ਚੱਕ ਦੋ ਫੱਟੇ, ਫੱਟੇ ਚੱਕ ਦੋ, ਫੱਟੇ। ਡਰਨਾ ਨਹੀਂ, ਡਰਨਾ ਨਹੀਂ, ਹਾਂ, ਡਰਨਾ ਨਹੀਂ। ਚੱਕ ਦੋ, ਚੱਕ ਦੋ, ਚੱਕ ਦੋ, ਫੱਟੇ ਚੱਕ ਕੇ ਰੱਖੋ। ਹਾਂ, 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 ਹਾਂ। ਫੜ, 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 ਗਿੱਚੀ ਤੋਂ ਫੜ, ਫੜ ਗਿੱਚੀ ਤੋਂ, ਗਿੱਚੀ ਤੋਂ, ਹਾਂ, ਇੱਥੋਂ ਧੌਣ ਤੋਂ ਫੜ ਇਹਨੂੰ, ਫੜ ਇਹਨੂੰ। ਫੜ, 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 ਧੌਣ ਚੋਂ ਫੜ, ਧੌਣ ਤੋਂ। ਹੁਣ ਥੱਕ ਗਏ, ਜਿਵੇਂ ਮਰਜ਼ੀ ਫੜ ਲਾ ਕਾਲੀ ਇਹਨਾਂ ਨੂੰ, ਥੱਕ ਗਏ ਇਹ ਪੂਰੇ। ਫੜ, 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 ਫੜ। ਡਰ ਗਿਆ, ਡਰ ਗਿਆ, ਡਰ ਗਿਆ, ਡਰ ਗਿਆ। ਉਹ ਲੈ, ਉਹ ਡਰ ਗਿਆ ਯਾਰ। ਲਓ ਵੀ ਦੱਸਿਓ ਵੀ ਦੋਸਤੋ, ਮੈਚ ਕਿੱਦਾਂ ਦਾ ਲੱਗਿਆ। ਮਿਲਦੇ ਆ ਫਿਰ ਆਪਾਂ ਖਾਲੀ ਕਰਾ ਕੇ ਗੱਡੀ। ਜੀ ਦੋਸਤੋ ਤੇ ਮਿੱਤਰੋ, ਟਾਈਮ ਹੋ ਗਿਆ ਏ 9:26 ਤੇ ਆਪਾਂ ਹੋ ਚੱਲੇ ਆ ਰਵਾਨਾ ਸੋਲਨ ਵਾਸਤੇ। ਤੇ ਮਿਲਦੇ ਆ ਫਿਰ ਆਪਾਂ, ਤੁਹਾਨੂੰ ਦਿਖਾਉਂਦੇ ਆ ਪਹਾੜਾਂ ਦੇ ਨਜ਼ਾਰੇ ਤੇ ਹਿਮਾਚਲ ਦੀਆਂ ਆਬਾਦੀਆਂ। ਤੇ ਬਾਬੇ ਨਾਨਕ ਦੀ ਕਿਰਪਾ ਨਾਲ ਆਪਾਂ ਹੋ ਗਏ ਆ 9 ਵੱਜ ਕੇ 26 ਮਿੰਟ ਤੇ ਫ੍ਰੀ। ਤੇ ਨਿਕਲਦੇ ਆ ਫਿਰ ਆਪਾਂ ਪੰਚਕੂਲੇ ਤੋਂ, ਦਿਖਾਉਂਦੇ ਆ ਤੁਹਾਨੂੰ ਹਿਮਾਚਲ ਦੀਆਂ ਆਬਾਦੀਆਂ। ਤੇ ਦਿਨ ਵੀ ਵਧੀਆ ਲੱਗਿਆ ਹੋਇਆ ਵਾ। ਤੇ ਆ ਜਾਕਟਾਂ ਜੂਕਟਾਂ ਜੇ ਉਤਰ ਜਾਣੀਆਂ ਨੇ ਅੱਜ, ਦਿਨ ਲੱਗਣ ਲੱਗ ਗਏ ਆ। ਵੈਸੇ ਆਪਾਂ ਜਾਕਟ ਨਾਲ ਲੈ ਆਏ ਆ, ਕਿਉਂਕਿ ਸਵੇਰੇ ਆਪਾਂ ਚੱਲੇ ਆ ਨਕੋਦਰ ਤੋਂ। ਸੁਬਹ ਸੁਬਹ ਦੀ ਠੰਡ ਆ ਤੇ ਠੰਡ ਦੇ ਮੂਹਰੇ ਕੋਈ ਭਲਵਾਨੀ ਨਹੀਂ ਬਾਈ। ਤੇ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਹਿਮਾਚਲ ਤੇ ਦਿਖਾਉਂਦੇ ਆ ਤੁਹਾਨੂੰ ਹਿਮਾਚਲ ਦੀਆਂ ਵਾਦੀਆਂ। ਤੇ ਪੰਚਕੂਲੇ ਖਾਲੀ ਕਰਕੇ ਆਪਾਂ ਨਿਕਲ ਲਏ ਆ। ਮਿੱਤਰੋ, ਆਪਾਂ ਹਿਮਾਚਲ ਐਂਟਰੀ ਕਰ ਚੁੱਕੇ ਹਾਂ ਤੇ ਆ ਗਏ ਆਪਾਂ ਹਿਮਾਚਲ ਦੇ ਪਹਾੜਾਂ ਵਿੱਚ। ਸਟਾਰਟਿੰਗ ਹੈ ਹਿਮਾਚਲ ਦੀ। ਤੇ ਆਹ ਲਓ ਜੀ, हिमाचल प्रदेश में आपका स्वागत है। Welcome to Himachal Pradesh. ਲਓ ਜੀ, ਹਿਮਾਚਲ ਪ੍ਰਦੇਸ਼ ਆਪਾਂ ਆ ਗਏ ਹਾਂ ਤੇ ਤੁਹਾਨੂੰ ਦਿਖਾਉਂਦੇ ਆ ਪਹਾੜੀਆਂ ਦੀਆਂ ਆਬਾਦੀਆਂ, ਹਿਮਾਚਲ ਦੀਆਂ ਆਬਾਦੀਆਂ। ਸੂਰਜ ਦੇਵਤਾ ਜੀ ਦੇ ਕਰੋ ਦਰਸ਼ਨ ਤੇ ਦੇਖੋ ਫੇਰ ਹਿਮਾਚਲ ਦੀਆਂ ਵਾਦੀਆਂ। ਅੱਜ ਆਏ ਆਪਾਂ 2-3 ਦਿਨਾਂ ਬਾਅਦ ਇਸ ਰੂਟ ਤੇ, ਤੇ ਦਿਖਾਉਂਦੇ ਆ ਤੁਹਾਨੂੰ ਅੱਜ ਕਿੱਦਾਂ ਦਾ ਮਾਹੌਲ ਆ, ਕੀ ਹਿਸਾਬ ਕਿਤਾਬ ਆ। ਲਓ ਜੀ, ਪਹਾੜੀਆਂ ਸਟਾਰਟ ਹੋ ਗਈਆਂ ਨੇ। ਤੇ ਦੋਸਤੋ ਤੇ ਮਿੱਤਰੋ, ਲਓ ਜੀ, ਆ ਗਏ ਜੀ, ਆ ਗਏ ਹਿਮਾਚਲ ਕੀ ਵਾਦੀਆਂ। ਪਹਾੜੀਆਂ ਦਿਖਾ ਦਈਏ ਜੀ, ਬਹੁਤ ਦਿਨ ਹੋ ਗਏ ਤੁਸੀਂ ਪਹਾੜੀਆਂ ਨਹੀਂ ਦੇਖੀਆਂ। ਇਹ ਦੇਖ ਲਓ, ਝੰਡੇ ਗੱਡਦੇ ਐ ਗੁੱਡਦੇ, ਕਲਾੜੀ ਲੱਗੀ ਇੱਧਰ ਵੀ ਆਏ ਹੋਏ ਆ ਹੁਣ ਤਾਂ। ਪਹਿਲਾਂ ਵਿੱਚ ਜੇ ਬੰਦ ਕਰਕੇ ਚਲੇ ਗਏ, ਪਤਾ ਨਹੀਂ ਕੋਈ ਪ੍ਰੋਗਰਾਮ ਹੋਣਾ ਤਾਂ ਚਲੇ ਗਏ ਹੋਣੇ ਬੰਦ ਕਰਕੇ। ਲਓ ਜੀ, ਆਪਾਂ ਪਹੁੰਚ ਗਏ ਹਾਂ ਹਿਮਾਚਲ ਟੋਲ ਟੈਕਸ ਤੇ। ਆਪਣੀ ਹੈਗੀ ਹੈ ਪਾਸ ਲੱਗਿਆ ਹੋਇਆ ਗੱਡੀ ਤੇ, ਹੈਗੀ ਹੈ ਪਾਸ ਵਾਲੀ ਲਾਈਨ। ਇੱਧਰ ਹੈਗੀਆਂ ਟੋਲ ਟੈਕਸ ਵਾਲੀਆਂ, ਜਿਹੜੀਆਂ ਟੋਲ ਪਰਚੀ ਕਟਵਾ ਕੇ ਜਾਂਦੀਆਂ ਗੱਡੀਆਂ। ਤੇ ਚੜ੍ਹ ਚੱਲੇ ਆਪਾਂ ਪਹਾੜੀ ਤੇ ਬੜਾ ਅਜੀਬ ਜਿਹਾ ਲੱਗ ਰਿਹਾ ਕਿ 2-3 ਦਿਨ ਬਾਅਦ ਆਏ ਆ। ਤੇ ਕੁਛ ਮੌਸਮ ਵੀ ਇੱਧਰ ਤਾਂ ਖੁੱਲ੍ਹਾ ਹੀ ਹੁੰਦਾ ਵਾ। ਤੇ ਮਟਰ ਜਾ ਰਿਹਾ ਉੱਪਰ ਨੂੰ, ਮਟਰ ਆ ਕਿ ਮਿਰਚ ਆ, ਮਟਰ, ਮਟਰ ਜਾ ਰਿਹਾ ਮਟਰ ਬਾਈ। ਇਹ ਹੁਣ ਉੱਪਰ ਨੂੰ ਜਾ ਰਿਹਾ ਤੇ ਫੇਰ ਇਹ ਆਊਗਾ ਉੱਪਰੋਂ, ਫੇਰ ਥੱਲੇ ਨੂੰ ਆਊਗਾ ਜਦੋਂ ਇੱਧਰੋਂ ਚੱਲ ਪਊਗਾ। ਇਹ ਘਾਟੇ ਵਾਲਾ ਦੇਖੋ, ਇੱਧਰੋਂ ਸਸਤਾ ਲੈ ਕੇ ਤੇ ਉੱਧਰੋਂ ਮੰਡੀ ਵਾਲਿਆਂ ਨੇ, ਆੜ੍ਹਤੀਆਂ ਨੇ ਮਹਿੰਗਾ ਕਰਕੇ ਵੇਚਣਾ ਵਾ। ਨਾਮ ਕਾਹਦਾ ਦੇਣਾ? ਪਹਾੜ ਦਾ, ਉਹ ਹਿਮਾਚਲ ਦਾ ਮਟਰ ਆ ਗਿਆ, ਹਿਮਾਚਲ ਦਾ ਮਟਰ ਚੱਲ ਪਿਆ। ਦੇਖ ਲਓ ਜੀ, ਦੁਕਾਨਦਾਰੀਆਂ, ਬਿਜ਼ਨਸ ਐਦਾਂ ਹੁੰਦੇ ਆ। ਇਹ ਆ ਗਈ ਸੇਬ ਮੰਡੀ, ਪਰਮਾਣੂ ਸੇਬ ਮੰਡੀ। ਇਹ ਹੈਗਾ ਵਾ ਟਰਮੀਨਲ ਮਾਰਕੀਟ, ਸੇਬ ਮੰਡੀ ਆ ਦੋਸਤੋ ਇਹ ਪਰਮਾਣੂ ਦੀ, ਬਾਹਰ ਕੱਢਤੀ ਆ ਸ਼ਹਿਰ ਤੋਂ ਬਾਈਪਾਸ ਤੇ। ਲਓ ਜੀ, ਆਪਾਂ ਪਰਮਾਣੂ ਪੰਜੋਰ ਬਾਈਪਾਸ ਕਰ ਲਿਆ ਪਾਰ। ਇਹ ਆ ਗਈਆਂ ਬਾਈਪਾਸ ਵਾਲੀਆਂ ਲਾਈਟਾਂ ਤੇ ਆਪਾਂ ਬਾਈਪਾਸ ਕਰ ਲਿਆ ਪਾਰ। ਇਹ ਆ ਰਿਹਾ ਪੁਰਾਣਾ ਰੋਡ, ਜਿਹੜਾ ਪੁਰਾਣਾ ਰੋਡ ਸੀਗਾ ਉਹ ਆ ਰਿਹਾ ਉੱਧਰੋਂ ਤੇ ਇਹ ਬਾਈਪਾਸ ਸੀਗਾ, ਆਪਾਂ ਬਾਈਪਾਸ ਕਰ ਲਿਆ ਦੋਸਤੋ ਪਾਰ ਤੇ ਚੜ੍ਹ ਗਏ ਆਪਾਂ ਸ਼ਿਮਲੇ ਵਾਲੇ ਰੂਟ ਤੇ। ਤੇ ਮਿਲਦੇ ਆ ਫਿਰ ਆਪਾਂ ਅੱਗੇ, ਆ ਜਾਓ, ਦਿਖਾਉਂਦੇ ਆ ਤੁਹਾਨੂੰ ਅੱਗੇ ਦਾ ਮਾਹੌਲ। ਲਓ ਜੀ ਦੋਸਤੋ ਤੇ ਮਿੱਤਰੋ, ਆਪਾਂ ਆ ਗਏ ਸੀ ਧਰਮਪੁਰ। ਧਰਮਪੁਰ ਪਾਰ ਕਰ ਲਿਆ ਆਪਾਂ ਤੇ ਮੌਸਮ ਬੜਾ ਘੈਂਟ ਆ, ਧੁੱਪ ਬੜੀ ਕੜਾਕੇ ਦੀ ਆ, ਐਨ ਨਜ਼ਾਰੇ ਵਾਲੀ, ਪਰ ਹਵਾ ਠੰਡੀ ਆ, ਹਵਾ ਠੰਡੀ ਆ, ਧੁੱਪ ਵੀ ਕੜਾਕੇ ਦੀ ਆ, ਮਿਕਸ ਜਿਹਾ ਮੌਸਮ ਆ ਤੇ ਨਾ ਗਰਮੀ ਤੇ ਨਾ ਹੀ ਸਰਦੀ। ਤੇ ਆਜੋ ਦਿਖਾਉਂਦੇ ਆ ਤੁਹਾਨੂੰ ਅੱਗੇ ਦਾ ਮਾਹੌਲ ਵੀ, ਪਰ ਅੱਗੇ ਜਾ ਕੇ ਛਾਂ ਜਿਹੀ ਹੋ ਜਾਣੀ ਆ, ਉੱਥੇ ਜਾ ਕੇ ਠੰਡ ਲੱਗਦੀ ਹੁੰਦੀ ਆ। ਲਓ ਜੀ, ਹਿਮਾਚਲ ਦੀਆਂ ਵਾਦੀਆਂ, ਵਾਦੀਆਂ ਕਰੋ ਚੈੱਕ, ਵਾਦੀਆਂ। ਟੈਂਪੂ ਟਰੈਵਲ ਖੜਾ ਬਾਈ, ਟੈਂਪੂ ਟਰੈਵਲ। ਦੇਖੋ ਪਹਾੜ ਚਮਕਦਾ ਪੂਰਾ ਧੁੱਪ ਦੇ ਨਾਲ। ਇਹ ਆ ਗਈ ਜੂਸ ਵਾਲੀ ਦੁਕਾਨ ਬਾਈ ਅੰਬਾਲੇ ਵਾਲਿਆਂ ਦੀ।
ਜੈ ਸ਼ਿਵ ਸ਼ੰਕਰ, ਜੈ ਸ਼ਿਵ ਭੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਜੈ ਹੋ ਸ਼ੰਕਰ ਮਹਾਦੇਵ। ਭੋਲੇ ਭੰਡਾਰੀ, ਕਰੀਂ ਕਿਰਪਾ ਸਭ ਤੇ, ਸਾਰੇ ਡਰਾਈਵਰ ਭਾਈਆਂ ਤੇ ਕਿਰਪਾ ਰੱਖੀਂ, ਡਰਾਈਵਰ ਮਹਿਕਮੇ ਤੇ। ਲਓ ਜੀ, ਬਰਫ਼ ਨੇ ਆਪਦਾ ਰੁਤਬਾ ਤਾਂ ਦਿਖਾ ਰਹੀ ਆ ਬਰਫ਼, ਹਵਾ ਠੰਡੀ ਆ, ਪਰ ਧੁੱਪ ਕੜਾਕੇ ਦੀ ਚੜ੍ਹੀ ਹੋਈ ਆ। ਬਾਈ ਜੀ, ਆਹ ਪੁਲ, ਇਹ ਰਸਤਾ ਢੱਠ ਗਿਆ ਸੀ ਸਾਰਾ, ਪਹਾੜ ਨੇ ਸਿੱਟ ਲਿਆ ਸੀਗਾ ਪਿਛਲੀਆਂ ਬਰਸਾਤਾਂ 'ਚ। ਤੇ ਆਹ ਪੁਲ ਹੁਣ ਤਾਂ ਚਾਲੂ ਹੋਇਆ ਹੋਇਆ ਵਾ, ਤੇ ਪਹਿਲਾਂ ਇਹ ਪਿਛਲੀਆਂ ਬਰਸਾਤਾਂ ਦੇ ਵਿੱਚ ਰੋਡ ਇਹ ਥੱਲੇ ਚਲੇ ਗਿਆ ਸੀਗਾ, ਢੱਠ ਗਿਆ ਸੀ ਸਾਰਾ, ਬਹਿ ਗਿਆ ਸੀ, ਜਿਹਨੂੰ ਕਹਿ ਦਈਏ ਆਪਾਂ बह गया था, बह गया था ये रोड। तो चलो आगे मिलते हैं दोस्तों, आगे चेक कराते हैं आपको सिंगल रोड की वादियाँ। ਇਹ ਆ ਗਈ ਜੀ ਯੂਨੀਵਰਸਿਟੀ, ਲੰਘ ਗਈ ਨੀਚੇ, MM ਯੂਨੀਵਰਸਿਟੀ। ਤੇ MM ਯੂਨੀਵਰਸਿਟੀ ਆ ਗਿਆ ਆਂਟੀ ਦਾ ਢਾਬਾ ਆਪਣੀ ਦਾ, ਚੌਲ ਦਾਲ ਆਂਟੀ ਤਾਜ਼ਾ ਬਣਾਉਂਦੀ ਆ ਸਾਰਾ ਕੁਛ। ਤੇ ਇੱਥੇ ਪਾਣੀ ਦਾ ਚਸ਼ਮਾ ਵੀ ਆ। ਤੇ ਇੱਧਰੋਂ ਦੇਖੋ ਵਾਦੀਆਂ ਤੁਸੀਂ ਹਿਮਾਚਲ ਦੀਆਂ, ਪਹਾੜ ਹੀ ਪਹਾੜ। ਕਈ ਦਿਨਾਂ ਬਾਅਦ, ਅੱਜ 3 ਦਿਨਾਂ ਬਾਅਦ ਆਪਾਂ ਲਾਇਆ ਰੂਟ ਸੋਲਨ ਦਾ, ਤੇ ਮੈਂ ਕਿਹਾ ਦੋਸਤਾਂ ਨਾਲ ਕਰ ਦਈਏ। ਯਾਰ, ਨਵੀਂ ਦੁਕਾਨ ਖੁੱਲ੍ਹ ਗਈ, ਵਾਹ ਜੀ ਵਾਹ। ਆਹ ਮੋੜ ਤੇ ਦੋਸਤੋ ਬਹੁਤ ਲੋਕ ਖਤਾ ਖਾਂਦੇ ਆ, ਬਹੁਤ ਜ਼ਿਆਦਾ ਖਤਾ ਖਾਂਦੇ ਆ, ਕਿਉਂਕਿ ਇੱਥੇ ਹੋ ਜਾਂਦਾ ਪਲੇਨ ਜਿਹਾ ਤੇ ਗੱਡੀ ਭਜਾ ਲੈਂਦੇ ਆ ਵੱਧ ਤੇ ਫਿਰ ਮੁੜਦੀ ਨਹੀਂ। ਤੇ ਕਈ ਰੋਂਗ ਸਾਈਡ ਆਉਂਦੇ ਹੁੰਦੇ ਆ, ਉਹਨਾਂ ਤੋਂ ਵੀ ਡਰ ਲੱਗਦਾ ਵਾ। ਹੈਗਾ ਇਹ 92 ਰੋਡ ਆ। ਤੇ ਇੱਕ ਆ ਪਹਾੜੀ ਦਾ ਕੰਮ ਚੱਲਦਾ ਹੀ ਰਹਿੰਦਾ ਵਾ। ਇਹ ਜਾਲੀ ਲਾਉਣਗੇ। ਪਿਛਲੀਆਂ ਬਰਸਾਤਾਂ 'ਚ ਇੱਥੇ ਆ ਪਹਾੜ ਸਾਰਾ ਹੀ ਗਿਰ ਗਿਆ ਸੀਗਾ, ਇਹ ਰੋਡ ਸਾਰਾ ਹੀ ਬੰਦ ਕਰਤਾ ਸੀਗਾ ਪਹਾੜ ਨੇ। ਤੇ ਇੱਧਰ ਦੇਖੋ ਵਾਦੀਆਂ, ਕਰੋ ਚੈੱਕ, ਚੈੱਕ ਕਰੋ, ਚੈੱਕ ਨਜ਼ਾਰਾ ਹਿਮਾਚਲ ਦਾ। ਲਓ ਜੀ ਦੋਸਤੋ, ਦੇਖੋ ਫਿਰ, ਇਹ ਆ ਗਿਆ ਸਾਹਮਣੇ ਸੋਲਨ, ਇਹ ਆ ਗਿਆ ਸੋਲਨ, ਸੋਲਨ। ਵੈਸੇ ਇੱਥੋਂ ਕਿਲੋਮੀਟਰ ਤਾਂ ਦੂਰ ਆ, ਉੱਦਾਂ ਸਾਹਮਣੇ ਆਹ ਸੋਲਨ ਹੀ ਆ। ਕਿਲੋਮੀਟਰ ਤਾਂ ਇੱਥੋਂ ਹੈਗਾ 10-12 ਕਿਲੋਮੀਟਰ ਆ ਸੋਲਨ, ਤੇ ਹੋਊਗਾ 10 ਕਿਲੋਮੀਟਰ ਹੋਊਗਾ, ਹਾਂ। ਤੇ ਤਾਂ ਇਹ ਸਾਹਮਣੇ ਪਹਾੜ, ਲਓ ਨਜ਼ਾਰਾ ਹਿਮਾਚਲ ਦਾ, ਘਰੇ ਬੈਠੇ ਬੈਠੇ ਘੁੰਮੋ ਹਿਮਾਚਲ।
ਸਾਫ਼ ਜਿਹਾ, ਸਾਫ਼ ਜਿਹਾ, ਦੇਖੋ ਕਿੰਨਾ ਮਜ਼ਾ ਆਉਂਦਾ। ਦੇਖੋ ਦੋਸਤੋ, ਇਹ ਨਜ਼ਾਰਾ ਪਹਾੜੀਆਂ ਦਾ। ਤਾਂ ਬਰਫ਼ ਖੁਰ ਗਈ, ਬਰਫ਼ ਪਈ ਹੋਈ ਸੀ ਉੱਪਰ ਪਹਾੜੀਆਂ ਦੇ, ਐਨ ਨਜ਼ਾਰੇ ਵਾਲੀ। ਸਪੀਡ ਚੈੱਕ ਕਰੋ 53 ਦੀ, ਨਾਰਮਲ ਇਹ ਆ, ਵੈਸੇ 30 ਦੀ ਸਪੀਡ ਆ ਇੱਥੇ। ਆਹ ਦੇਖੋ, 30 ਦਾ ਬੋਰਡ ਲੱਗਿਆ ਹੋਇਆ, 30 ਦੀ ਸਪੀਡ ਆ। ਤੇ ਆਪਾਂ ਅੱਗੇ ਜਾ ਕੇ ਜਿੱਥੇ ਕੈਮਰੇ ਲੱਗੇ, ਆਪਾਂ ਉੱਥੇ ਵੈਸੇ ਵੀ ਆਪਦੀ ਸਪੀਡ ਘੱਟੇ ਕਰ ਲਈਦੀ ਆ। ਜਾਂਦੀ ਸੱਪ ਵਾਂਗੂ ਮਿਲਦੀ। ਦੋਸਤੋ ਤੇ ਮਿੱਤਰੋ, ਆਪਾਂ ਵੀ ਆਪਣੀ ਕਰ ਲਈ ਆ ਸਪੀਡ ਘੱਟ, ਕਿਉਂਕਿ ਉੱਥੇ ਹੈਗਾ ਕੈਮਰਾ ਲੱਗਿਆ। ਆਜੋ ਤੁਹਾਨੂੰ ਅੱਜ ਨੇੜੇ ਤੋਂ ਦਿਖਾਉਂਦੇ ਆ। ਪਿਛਲੀ ਵੀਡੀਓ 'ਚ ਵੀ ਮੈਂ ਤੁਹਾਨੂੰ ਦਿਖਾਇਆ ਸੀਗਾ। ਇਹ ਆ ਗਿਆ ਉਹ ਰੋਡ ਕਿ ਜਿਹੜਾ ਆਪਾਂ ਨੂੰ ਬੜਾ ਘੈਂਟ ਰੋਡ ਲੱਗਦਾ ਵਾ। ਆਪਾਂ ਇੱਥੇ ਸਪੀਡ ਘੱਟ ਕੀਤੀ ਹੋਈ ਆ, ਕਿਉਂਕਿ ਇੱਥੇ ਸਪੀਡ ਦਾ ਆਪਣਾ ਚਲਾਨ ਹੋ ਗਿਆ ਸੀ। ਇਹ ਲੱਗੇ ਹੋਏ ਆ ਕੈਮਰੇ, ਇਹ ਲੱਗਿਆ ਹੋਇਆ, ਠੱਸ ਕਰਕੇ फोटो खींच लेता है ये, ये ठस करके फोटो खींच लेता है और फोटो खींच के फिर ये ऊपर भेज देता है। जब तक हम नीचे जाते हैं, उस टाइम तक मैसेज आ जाता है आपका। ਕਾਰਾਂ ਲੱਥ ਗਈਆਂ, ਬਾਈ ਚੈੱਕ ਵੀ ਕਰ ਰਿਹਾ ਨਾਲ ਦੀ ਨਾਲ। ਲੱਥ ਗਈਆਂ ਨਵੀਆਂ ਕਾਰਾਂ। ਇਹ ਆ ਗਿਆ ਬਾਈਪਾਸ, ਇਹ ਖਾਲੀ ਕਰਕੇ ਚੱਲਿਆ ਬਾਈ ਕਾਰਾਂ, ਉਹ ਖੜਿਆ ਇੱਕ। ਇਹ ਹੈਗਾ ਬਾਈਪਾਸ ਦੋਸਤੋ, ਤੇ ਇਹ ਕਾਰਾਂ ਹਜੇ ਲੋਡ ਖੜੀਆਂ ਨੇ ਗੱਡੀ। ਦੇਖੋ, ਦੇਖੋ, ਚੈੱਕ ਕਰੋ, ਚੈੱਕ, ਹਿਮਾਚਲ ਕੀ ਵਾਦੀਆਂ। ਦੇਖਦੇ ਆਂ ਸੋਲਨ ਚੱਲ ਕੇ ਵੀ ਅੱਜ ਵਾਪਸੀ ਹੈਗੀ ਆ ਕਿ ਨਹੀਂ ਹੈਗੀ। ਤੇ ਵਾਪਸੀ ਵੀ ਕਾਫੀ ਇਕੱਠੀ ਹੋ ਗਈ ਹੋਣੀ ਆ। ਕਾਫੀ ਕੀ, ਆਪਾਂ ਹੀ ਨਹੀਂ ਆਏ, ਤੇ ਜੇ ਆਪਾਂ ਆਵਾਂਗੇ ਤਾਂ ਵਾਪਸੀ ਆਊਗੀ। ਤੇ ਦੇਖਦੇ ਆਂ ਚੱਲ ਕੇ ਕੀ ਬਣਦਾ, ਕੀ ਨਹੀਂ ਬਣਦਾ। ਲਓ ਜੀ ਦੋਸਤੋ, ਇੰਤਜ਼ਾਰ ਦੀਆਂ ਘੜੀਆਂ ਖਤਮ ਤੇ ਆਪਾਂ ਹੋ ਗਏ ਆਂ ਸੋਲਨ ਐਂਟਰ ਤੇ ਬਾਈਪਾਸ ਤੋਂ ਆਪਾਂ ਮੁੜ ਜਾਣਾ ਰਾਈਟ। ਲਓ ਜੀ, ਇਹ ਸ਼ਿਮਲਾ ਰੋਡ ਤੇ ਇਹ ਰਾਜਗੜ੍ਹ ਰੋਡ, ਆਪਾਂ ਰਾਜਗੜ੍ਹ ਰੋਡ ਤੇ ਜਾਣਾ ਵਾ। ਇਹ ਹੈਗਾ ਜੀ ਆਟੋ ਯੂਨੀਅਨ, ਆਟੋ ਹੀ ਆਟੋ।
ਇਹ ਉੱਥੋਂ ਆਪਾਂ ਰਾਈਟ ਹੋ ਜਾਣਾ। ਲਓ ਜੀ, ਸੋਲਨ ਬਾਜ਼ਾਰ ਐਂਟਰ ਹੋ ਗਏ ਆਪਾਂ। ਅੱਜ ਹੈਗਾ ਸੰਡੇ ਤੇ ਸੰਡੇ ਨੂੰ ਵੈਸੇ ਹੀ ਭੀੜ ਭੜੱਕਾ ਘੱਟ ਹੀ ਹੁੰਦਾ ਵਾ ਤੇ ਆਪਾਂ ਸੋਲਨ ਬਾਜ਼ਾਰ 'ਚ ਐਂਟਰ ਹੋ ਗਏ ਆ। ਲਓ ਜੀ, ਬਾਜ਼ਾਰ ਬਿਲਕੁਲ ਖਾਲੀ ਆ ਤੇ ਸੰਡੇ ਦਾ ਮਾਹੌਲ ਆ। ਸੰਡੇ ਦਾ ਤੁਹਾਨੂੰ ਪਤਾ ਹੀ ਆ ਵੀ ਮਾਹੌਲ। ਬਾਜ਼ਾਰ। ਚੱਲ ਬਈ, ਚੱਲ ਬਈ ਮਿੱਤਰਾ, ਚੱਲ ਬਈ ਮਿੱਤਰਾ, ਚੱਲ ਬਈ ਮਿੱਤਰਾ। ਤੇ ਆ ਗਿਆ ਸੋਲਨ ਰੇਲਵੇ ਸਟੇਸ਼ਨ, ਨੀਚੇ ਰੇਲਵੇ ਸਟੇਸ਼ਨ ਆ। ਤੇ ਆਪਾਂ ਪਹੁੰਚ ਗਏ ਹਾਂ ਮਸ਼ਰੂਮ ਚੌਂਕ। ਮਸ਼ਰੂਮ ਚੌਂਕ ਤੋਂ ਆਪਾਂ ਰਾਈਟ ਹੋ ਜਾਣਾ ਏ। ਜਿੱਦਾਂ ਰਾਜਗੜ੍ਹ ਰੋਡ ਵੀ ਖਾਲੀ ਏ, ਆਟੋ ਖੜ੍ਹੇ ਨੇ, ਸਵਾਰੀ ਇਹਨਾਂ ਨੂੰ ਵੀ ਘੱਟ ਏ ਮਿਲਦੀ ਆ। ਇਹ ਹੈਗਾ ਰਾਜਗੜ੍ਹ ਰੋਡ, ਇੱਧਰ ਵੀ ਬਿਲਡਿੰਗ ਬਣਨ ਲੱਗੀ ਆ ਕੋਈ। ਬੱਸ ਸਟੈਂਡ ਵੀ ਵਿਚਾਰਾ ਖਾਲੀ, ਅੱਜ ਬੱਸ ਸਟੈਂਡ ਵੀ ਵਿਚਾਰਾ ਖਾਲੀ ਆ। ਤੇ ਲੋਕੇਸ਼ਨ ਵੀ ਆਪਣੀ ਪਹੁੰਚਣੇ ਵਾਲੀ ਆ ਤੇ ਮੈਡਮ ਵੀ ਬੋਲਣੇ ਵਾਲੀ ਆ। ਓ ਨੋ, ਬੋਲੂਗੀ ਹਜੇ ਥੋੜ੍ਹਾ ਜਿਹਾ ਅੱਗੇ ਜਾ ਕੇ, ਜਿੱਥੇ ਉਹ ਆਹ ਮੋੜ ਜਦੋਂ ਟੱਪ ਗਏ ਨਾ ਆਪਾਂ, ਫੇਰ ਬੋਲਣਾ ਉਹਨੇ। ਤੇ ਲੋਕੇਸ਼ਨ ਦੇ ਨੇੜੇ ਜਾ ਕੇ ਬੋਲਦੀ ਹੁੰਦੀ ਆ ਉਹ। ਉਹ ਦੱਸਦੀ ਆ ਵੀ ਤੁਸੀਂ ਲੋਕੇਸ਼ਨ ਤੇ ਪਹੁੰਚ ਗਏ ਹੋ। ਤੇ ਗੇਟ ਦਰਵਾਜ਼ੇ ਦੋਨੇ ਖੁੱਲ੍ਹੇ, ਹੋਮ ਲੌਜਿਸਟਿਕ ਵੀ ਖੜ੍ਹੀ ਆ। ਤੇ ਮੁੰਸ਼ੀ ਸਾਹਿਬ, ਅਵਿਨਾਸ਼ ਜੀ। ਲਓ ਜੀ, ਲੋਕੇਸ਼ਨ ਤੇ ਆਪਾਂ ਪਹੁੰਚੇ, ਇੱਥੋਂ ਆਪਾਂ ਲੈਣਾ ਯੂ ਟਰਨ। ਇਹ ਲੈ ਲਿਆ ਆਪਾਂ ਯੂ ਟਰਨ। ਆਜੋ ਮਿੱਤਰੋ, ਮਿਲਦੇ ਆਂ ਫਿਰ ਆਪਾਂ ਖਾਲੀ ਕਰਕੇ ਗੱਡੀ, ਦੇਖਦੇ ਆਂ ਵਾਪਸੀ ਚੱਕਣੀ ਆ ਜਾਂ ਨਹੀਂ ਚੱਕਣੀ। ਲਓ ਜੀ, ਗੇਟ ਦੋਨੇ ਵਿਹਲੇ ਆ, ਆਪਾਂ ਅਗਲੇ ਦੇ ਇੱਥੇ ਲਾ ਦੇਣੀ ਆ ਗੱਡੀ। ਲਓ ਜੀ, ਸਾਡੇ ਮੁੰਸ਼ੀ ਸਾਹਿਬ ਕਹਿੰਦੇ ਆ ਵੀ ਆਉਂਦੇ ਆ, 1 ਮਿੰਟ ਰੁਕ ਜਾਓ। ਉਹ ਘੁੰਮਦੇ ਪਏ ਆ ਮੁੰਸ਼ੀ ਸਾਹਿਬ। ਅਵਿਨਾਸ਼ ਬਾਈ ਹਜੇ ਆਇਆ ਨਹੀਂ, ਉਹ ਆ ਗਿਆ ਅਵਿਨਾਸ਼ ਬਾਈ ਵੀ। ਜਾਲਾ ਖੋਲ੍ਹੂਗਾ ਤੇ ਫਿਰ ਆਪਾਂ ਗੱਡੀ ਐਂਟਰ ਕਰ ਦੇਣੀ ਆ। अविनाश भाई साहब आ गए हैं, खाली करते हैं गाड़ी, फिर मिलते हैं हम सोलन। नहीं नहीं, वीडियो बनानी, अंदर बना लियो, अंदर बनेगी। इस स्टॉक की तो वीडियो बनती है, एक एक बॉक्स बोल के। और वो ਲਓ ਜੀ, ਆਪਾਂ ਲੱਗੇ ਸੋਲਨ ਤੋਂ ਨਿਕਲਣ, ਪੇਪਰ ਆਪਣੇ ਰੈਡੀ ਆ ਤੇ ਗੱਡੀ 'ਚ ਮਾਲ ਲੋਡ ਹੋ ਰਿਹਾ। ਤੇ सही सही सही, ओके ओके ओके। मैं बेटा, मैं करता हूँ।
ਟਾਈਮ ਹੋ ਗਿਆ ਹੈ 4:30 ਤੇ ਆ ਗਏ ਸੀ ਆਪਾਂ ਪੰਚਕੂਲੇ ਵਾਪਸੀ ਚੱਕਣ, ਤੇ ਵਾਪਸੀ ਸਟਾਕ ਆ ਰਿਹਾ ਨਿਕਲ ਕੇ ਬਾਹਰ, ਉਹ ਕੱਢ ਰਹੇ ਨੇ ਤੇ ਮਿਲਦੇ ਆ ਫਿਰ ਆਪਾਂ। ਜੀ ਦੋਸਤੋ ਤੇ ਮਿੱਤਰੋ, ਆਪਾਂ ਪੰਚਕੂਲਿਓਂ ਵਾਪਸੀ ਚੱਕ ਕੇ ਚੱਲ ਪਏ ਆ ਤੇ ਟਾਈਮ ਹੋ ਗਿਆ ਹੈ 5:45। ਅੱਜ ਆਪਾਂ ਲੇਟ ਹੋ ਗਏ ਆ, ਨਹੀਂ ਆਹ ਟਾਈਮ ਤਾਂ ਆਪਾਂ ਪੰਪ ਤੇ ਪਹੁੰਚ ਜਾਈਦਾ ਵਾ। ਤੇ LR ULR ਦੇ ਚੱਕਰ 'ਚ ਬਾਈ ਹੋ ਗਏ ਆ ਲੇਟ ਤੇ ਆਪਾਂ ਨਿਕਲ ਲਏ ਸੀਗੇ। ਚਲੋ ਕੋਈ ਨਾ, ਕਦੇ ਲੇਟ ਕਦੇ ਜਲਦੀ, ਚੱਲਦਾ ਹੀ ਰਹਿੰਦਾ ਵਾ ਗੱਡੀ ਘੋੜੇ ਦਾ ਕੰਮ। ਸਾਨੂੰ ਡਰਾਈਵਰਾਂ ਨੂੰ ਇਹੋ ਜਿਹੇ ਝਟਕੇ ਸਹਿਣੇ ਹੀ ਪੈਂਦੇ ਆ ਔਰ ਇਹ ਕੋਈ ਵੱਡੀ ਗੱਲ ਨਹੀਂ ਗੀ, ਇੰਨਾ ਕੁ ਤਾਂ ਡਰਾਈਵਰਾਂ ਦਾ ਚੱਲਦਾ ਹੀ ਰਹਿੰਦਾ ਬਾਈ। ਇਹੀ ਚੀਜ਼ਾਂ ਤਾਂ ਸਾਨੂੰ ਖਿੱਚਦੀਆਂ ਨੇ ਬਾਈ ਡਰਾਈਵਰੀ ਮਹਿਕਮੇ 'ਚ। ਪਤਾ ਵੀ ਬੈਠਾ ਗੱਡੀ ਲੋਡ ਕਰਾ ਕੇ ਹੀ ਆਊਗਾ, ਦੇ ਦਿੰਦੇ ਆ ਆਪਦੀ ਮਰਜ਼ੀ ਨਾਲ। ਚਲੋ ਕੋਈ ਨਾ ਜੀ, ਕੰਮ ਤਾਂ ਕਰਨਾ ਹੀ ਆ। ਠੀਕ ਆ ਦੋਸਤੋ, ਮਿਲਦੇ ਆ ਆਪਾਂ ਫਿਰ, ਨਿਕਲਦੇ ਆ। ਜਾਮ ਜਿਹਾ ਲੱਗਿਆ ਹੋਇਆ, ਟ੍ਰੈਫਿਕ ਬਹੁਤ ਆ, ਛੁੱਟੀ ਦਾ ਟਾਈਮ ਹੋਇਆ ਹੋਇਆ ਵਾ। ਲਓ ਜੀ ਦੋਸਤੋ ਤੇ ਮਿੱਤਰੋ, ਟਾਈਮ ਹੋ ਗਿਆ ਹੈ 6:45 ਤੇ ਰਾਜਪੁਰੇ ਲੱਗਿਆ ਹੋਇਆ ਜਾਮ। ਜਾਮ ਲੱਗਿਆ ਹੋਇਆ ਇਸ ਤਰ੍ਹਾਂ ਕਿ ਇਧਰੋਂ ਤਾਂ ਟ੍ਰੈਫਿਕ ਆਪਣੀ ਜਾ ਰਹੀ ਹੈ ਸਿੱਧੀ, ਤੇ ਕਈ ਬਿੱਜੂ ਲੋਕ ਕਾਰਾਂ ਵਾਲੇ, ਸਾਰੇ ਨਹੀਂ, ਆ ਵੀ ਬੰਦੇ ਹੀ ਆ ਦੇ ਕਾਰਾਂ ਵਾਲੇ ਜਾ ਰਹੇ ਆ ਵਿਚਾਰੇ, ਪਰਲੇ ਪਾਸੇ ਵੜੇ ਹੋਏ ਨੇ ਰੋਂਗ ਸਾਈਡ। ਇੱਕ ਬੱਸ ਵੜੀ ਹੋਈ ਆ, ਉਹਦੇ ਮਗਰ ਹੀ ਕਾਰਾਂ ਵਾਲੇ ਆ। ਹੁਣ ਜਿੰਨੀ ਵੀ ਟ੍ਰੈਫਿਕ ਪਰਲੇ ਰੋਡ ਤੇ ਆ ਰਹੀ ਆ, ਦੱਸੋ ਇਹ ਲੰਘਣ ਦੇ ਦੂ ਉਹਨਾਂ ਨੂੰ? ਹੈਂ? ਉਹ 10-12 ਗੱਡੀਆਂ ਨੇ, ਆਹ ਪਰਲਾ ਰੋਡ ਵੀ ਜਾਮ ਕਰਾ ਦੇਣਾ। ਮੈਂ ਉੱਥੋਂ ਕੈਮਰਾ ਕੱਢਣਾ ਹੀ ਭੁੱਲ ਗਿਆ, ਮੇਰੇ ਬਾਅਦ ਚ ਦਿਮਾਗ 'ਚ ਆਇਆ, ਮੈਂ ਕਿਹਾ ਦਿਖਾਵਾਂ ਦੋਸਤਾਂ ਨੂੰ ਵੀ ਰਾਜਪੁਰੇ ਵੀ ਇਹੋ ਜਿਹੇ ਹਾਲਾਤ ਹੁੰਦੇ ਆ, ਲੋਕ ਕਾਰਾਂ ਵਾਲੇ ਇਦਾਂ ਕਰਦੇ ਆ। ਚਲੋ ਮਿਲਦੇ ਆ ਫਿਰ ਆਪਾਂ, ਅੱਗੇ ਦਿਖਾਉਂਦੇ ਰਵਾਂਗੇ ਤੁਹਾਨੂੰ ਇਹਨਾਂ ਦੀਆਂ ਕਰਤੂਤਾਂ।
ਉਹਨਾਂ ਦੀਆਂ ਅੱਖਾਂ ਵਿੱਚ ਮੈਂ ਰੜਕਾਂ, ਤੇਰੀ ਅੱਖ ਅੱਗੇ ਆਉਂਦੀ ਜੋ ਜੂਫ ਬੜੀਏ।